ਵੱਲੋਂ ਬਣਾਏ ਹੋਏ ਸੰਸਾਰ ਅੰਦਰ ਟਿਕਾਏ ਹੋਏ ਨਿਯਮ ਦੇ ਅਨੁਸਾਰ ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਏ ਨਾ ਬੰਧੈ ਧੀਰ। ਮਾਲਕ ਜੀਓ, ਵੀਰ ਜੀ, ਮਹਾਰਾਜ ਆਪ ਜੀ ਨੇ Jaswinder Bhalla ਜੀ ਨੂੰ ਜਿੰਨੀ ਕੁ ਉਮਰ ਸੰਸਾਰ 'ਚ ਭੇਜਦਿਆਂ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਮਿਲੀ ਸਾਹਾਂ ਦੀ ਪੂੰਜੀ ਨੂੰ ਪੂਰੀ ਕਰਕੇ ਪੰਜ ਤੱਤਾਂ ਦੇ ਬਣੇ ਸਰੀਰ ਨੂੰ ਫਾਨੀ ਦੁਨੀਆ 'ਚ ਛੱਡ ਕੇ ਅਕਾਲ ਚਲਾਣਾ ਕਰ ਗਏ ਹਨ। ਇਸ ਵਕਤ ਸ਼ਮਸ਼ਾਨ ਘਾਟ ਵਿਖੇ ਤਿਨਾਂ ਦੇ ਪਾਰਥਿਕ ਸਰੀਰ ਦੇ ਸੰਸਕਾਰ ਲਈ ਉਹਨਾਂ ਦਾ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ ਸੱਜਣ, ਪ੍ਰਸ਼ੰਸਕ ਔਰ ਉਹਨਾਂ ਦੇ ਹਮ ਕਲਾਕਾਰ ਸੰਗਤੀ ਰੂਪ ਵਿੱਚ ਸੰਸਕਾਰ ਦੀ ਸੇਵਾ ਲਈ ਇਕੱਤਰ ਹੋਏ ਨੇ। ਚਿਤਾ ਤਿਆਰ ਹੈ, ਆਪ ਦਇਆ ਕਰੋ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਬਖਸ਼ੋ। ਇਹਨਾਂ ਕੋਲੋਂ ਸੰਸਾਰ ਦਾ ਸਫ਼ਰ ਕਰਦਿਆਂ ਭੁੱਲਾਂ ਨੂੰ ਨਾ ਚਿਤਾਰਨਾ। ਅਸੀਂ ਕਲਯੁਗੀ ਜੀਵ ਹਾਂ, ਸਾਡੀ ਮੱਤ ਗੁਸਤਾਖ ਹੈ, ਸਾਡੇ ਸੁਭਾਅ 'ਚ ਭੁੱਲਾਂ ਦਾ ਦੁਹਰਾਓ ਹੈ। ਆਪ ਮਾਲਕ ਬਖਸ਼ੰਦ ਹੋ, ਦਇਆ ਕਰਕੇ ਬਖਸ਼ੰਦਗੀ, ਆਤਮਿਕ ਸ਼ਾਂਤੀ ਭਲੇ ਦੇ ਦਾਨ ਬਖਸ਼ਣੇ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ ਦੀ ਰਹਿਮਤ ਵਿਛੜੀ ਆਤਮਾ ਉੱਤੇ ਕਰਨੀ। ਮਗਰ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਮਿੱਤਰ ਸੱਜਣ, ਪ੍ਰਸ਼ੰਸਕਾਂ ਨੂੰ ਰਜ਼ਾ ਚ ਰਹਿਣ, ਭਾਣੇ ਨੂੰ ਸਹਿਣ ਦਾ ਬਲ ਬਖਸ਼ਣਾ, ਸਿਦਕ, ਸਬਰ, ਧੀਰਜ ਦੇ ਦਾਨ ਬਖਸ਼ਣੇ, ਆਪਣਾ ਸਿਧਾਂਤ ਸਭਨਾਂ ਨੂੰ ਦ੍ਰਿੜਾਉਣਾ। ਕਿਸ ਨਾਲ ਕੀਚੈ ਦੋਸਤੀ ਸਭ ਜੱਗ ਚੱਲਣ ਹਾਰ। ਸਾਰੀਆਂ ਸੰਗਤਾਂ ਤੇ ਰਹਿਮਤ ਕਰਨੀ, ਪਰਸਪਰ ਪਿਆਰ, ਮਨੁੱਖਤਾ ਦੀਆਂ ਕਦਰਾਂ ਕੀਮਤਾਂ ਸਭਨਾਂ ਨੂੰ ਇਹ ਦਾਨ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ ਦੀਆਂ ਅਸੀਸਾਂ ਬਖਸ਼ਣੀਆਂ ਕਰੋ ਦਇਆ, ਚਿਤਾ ਨੂੰ ਅਗਨ ਭੇਟ ਕਰਨ ਦੀ ਆਗਿਆ ਦਿਓ। ਸੇਈ ਗੁਰੂ ਪਿਆਰੇ ਵੇਲੋ ਜਿਹੜਾ ਮਿਲਿਆ ਤੇਰਾ ਨਾਮ ਜਿੰਦਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।